ਕਿਸਾਨ ਡਰਾਈਵਰ ਏਕਤਾ
ਜਿੰਦਾਬਾਦ, ਜਿੰਦਾਬਾਦ।
ਪੰਜਾਬ ਟੈਕਸੀ ਯੂਨੀਅਨ
ਜਿੰਦਾਬਾਦ, ਜਿੰਦਾਬਾਦ।
ਪੰਜਾਬ ਟੈਕਸੀ ਯੂਨੀਅਨ
ਜਿੰਦਾਬਾਦ।
ਬਾਕੀ ਵੀਰ ਜੀ ਪਹੁੰਚ ਰਹੇ ਆ ਤੇ ਨਾਅਰੇਬਾਜ਼ੀ ਕੀਤੀ ਹੈ। ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਜੀ?
ਅਸੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਜਨਮ ਫਰੀਦਕੋਟ ਤੋਂ ਪਹੁੰਚੇ ਹਾਂ ਜੀ। ਪੂਰਾ ਕਾਫਲਾ ਲੈ ਕੇ ਪਹੁੰਚੇ ਪੰਜਾਬ ਟੈਕਸੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਵੱਲੋਂ। ਤੇ ਗੱਲ ਕਰ ਲਈਏ, ਮੈਨੂੰ 12ਵਾਂ 13ਵਾਂ ਦਿਨ ਵਿੱਚ ਸੇਵਾਵਾਂ ਨਿਭਾ ਰਿਹਾ। ਅੱਜ ਸਮੁੱਚੀ ਪੰਜਾਬ ਟੈਕਸੀ ਯੂਨੀਅਨ ਦੀ ਖਨੌਰੀ ਬਾਰਡਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦੇ ਮੋਢੇ ਨਾਲ ਮੋਢਾ ਜੋੜਨ ਵਾਸਤੇ ਬਿਲਕੁਲ ਤਿਆਰ ਖੜੀ ਹੈ ਜੀ। ਔਰ ਸਾਡੀ ਸੋਚ ਆ, ਸਾਡੇ ਜਰਨੈਲ ਬਜ਼ੁਰਗ ਨਿਧੜਕ ਲੀਡਰ, ਜੋ ਕਿ ਨਾ ਕਦੇ ਕਿਸਾਨੀ ਨੂੰ ਇਦਾਂ ਦਾ ਲੀਡਰ ਮਿਲਿਆ ਔਰ ਨਾ ਸਾਨੂੰ ਅੱਗੇ ਝਾਕ ਆ। ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਗਜੀਤ ਸਿੰਘ ਜੀ ਡੱਲੇਵਾਲ ਦੀ ਸੋਚ ਬਣ ਕੇ ਪੰਜਾਬ ਟੈਕਸੀ ਯੂਨੀਅਨ ਆਏ ਆ ਜੀ। ਔਰ ਅਰਦਾਸ ਬੇਨਤੀ ਕਰਦੇ ਆ, ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਉਮਰ ਪਰਮਾਤਮਾ ਲੰਬੀ ਕਰੇ। ਇਹ ਮੋਰਚਾ ਜਿੱਤ ਕੇ ਜਾਵਾਂਗੇ ਜੀ, ਇਹ ਤੁਹਾਨੂੰ ਅਸੀਂ ਪੂਰਨ ਵਿਸ਼ਵਾਸ ਦਿਵਾ ਰਹੇ ਹਾਂ। ਦਿੱਲੀ ਮੋਰਚਾ ਲੱਗਾ ਸੀਗਾ, ਪੰਜਾਬ ਟੈਕਸੀ ਯੂਨੀਅਨ ਪਿਛਲੇ ਦਿੱਲੀ ਮੋਰਚੇ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਦੇ ਰਹੀ ਸੀ ਔਰ ਬਿਲਕੁਲ ਫ੍ਰੀ ਸੇਵਾਵਾਂ ਪੰਜਾਬ ਟੈਕਸੀ ਯੂਨੀਅਨ ਵੱਲੋਂ ਡੱਲੇਵਾਲ ਸਾਹਿਬ ਦੇ ਮੋਢੇ ਨਾਲ ਮੋਢਾ ਜੋੜ ਕੇ ਦਿੱਤੀਆਂ ਜਾਣਗੀਆਂ ਜੀ। ਕਿਉਂਕਿ ਜੇ ਕਿਸਾਨੀ ਆ ਤੇ ਸਾਡੇ ਕਿੱਤੇ ਆ, ਜਦੋਂ ਕਿਸਾਨੀ ਡੁੱਬ ਗਈ, ਕਿਸਾਨ ਡੁੱਬ ਗਿਆ ਤੇ ਕਿੱਤੇ ਆਟੋਮੈਟਿਕਲੀ ਦਬ ਜਾਣਗੇ, ਕੁਚਲੇ ਜਾਣਗੇ। ਅਸੀਂ ਕਿਸਾਨਾਂ ਵੀਰਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਜਨਤਾ ਨੂੰ ਇਹੀ ਅਪੀਲ ਹੈ ਜੀ, ਜੋ ਘਰਾਂ ਦੇ ਵਿੱਚ ਬੈਠੇ ਆ, ਅੱਜ ਵੀ ਵੇਟ ਕਰ ਰਹੇ ਆ, ਅਸੀਂ ਉਹਨਾਂ ਨੂੰ ਇਹੀ ਅਪੀਲ ਕਰਦੇ ਆ, ਲੋੜ ਆ ਸਾਨੂੰ ਖਨੌਰੀ ਬਾਰਡਰ ਤੇ ਅੱਜ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚਣ ਦੀ। ਜੋ ਵੀ ਕਿਸੇ ਵੀਰ ਕੋਲੇ ਵਹੀਕਲ ਆ, ਜੇ ਗੱਡੀ ਆ, ਗੱਡੀ ਤੇ ਪਹੁੰਚੋ, ਜੇ ਕਿਸੇ ਕੋਲੇ ਟਰੈਕਟਰ ਟਰਾਲਾ, ਟਰੈਕਟਰ ਟਰਾਲੇ ਤੇ ਪਹੁੰਚੋ, ਜੇ ਕਿਸੇ ਕੋਲ ਟਰੱਕ ਆ, ਕੈਂਟਰ ਆ, ਉਹ ਹਰ ਇੱਕ ਵੀਰ ਨੂੰ ਬੇਨਤੀ ਕਰਦੇ ਆ ਕਿ ਆਪੋ ਆਪਣੇ ਯੂਨੀਅਨ ਦੇ ਤੌਰ ਤੇ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਦੇ ਰੂਪ ਦੇ ਵਿੱਚ ਆਪਾਂ ਸਾਥ ਦਈਏ ਡੱਲੇਵਾਲ ਸਾਹਿਬ ਦਾ, ਤਾਂ ਕਿ ਇਹ ਮੋਰਚਾ ਜਲਦੀ ਤੋਂ ਜਲਦੀ ਜਿੱਤ ਗਏ। ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਆ, ਉਹ ਹਰ ਇੱਕ ਨੂੰ ਪਤਾ ਹੀ ਆ ਜੀ, ਚੜ੍ਹਦੀ ਕਲਾ ਦੇ ਵਿੱਚ ਡੱਲੇਵਾਲ ਸਾਹਿਬ। ਪਰ ਸਾਨੂੰ ਲੋੜ ਆ, ਜਦੋਂ ਅਸੀਂ ਡੱਲੇਵਾਲ ਸਾਹਿਬ ਦੇ ਸਾਥ ਦਿੰਨੇ ਆ ਤਾਂ ਉਹਨਾਂ ਨੂੰ ਆਕਸੀਜਨ ਆ ਜਿਹੜੀ ਵੱਧ ਤੋਂ ਵੱਧ ਮਿਲਦੀ ਹੈ ਜੀ, ਉਹਨਾਂ ਦੇ ਹੌਸਲੇ ਬੁਲੰਦ ਰਹਿੰਦੇ ਆ। ਅੱਜ ਜਦੋਂ ਵੀ ਉਹਨਾਂ ਕੋਲੇ ਗੱਲ ਪਹੁੰਚੂਗੀ, ਉਹਨਾਂ ਦਾ ਡਿਸਟ੍ਰਿਕਟ ਫਰੀਦਕੋਟ ਪੰਜਾਬ ਟੈਕਸੀ ਯੂਨੀਅਨ ਉਹਨਾਂ ਦਾ ਸਾਥ ਦੇਣ ਪਹੁੰਚਿਆ। ਭਾਵੇਂ ਦੀ ਅਸੀਂ ਪਿਛਲੇ 15 ਦਿਨ ਤੋਂ ਸੇਵਾਵਾਂ ਨਿਭਾ ਰਹੇ ਹਾਂ, ਪਰ ਜਦੋਂ ਪਤਾ ਲੱਗੂਗਾ ਜੀ ਪੂਰਨ ਤੌਰ ਤੇ ਪੰਜਾਬ ਟੈਕਸੀ ਯੂਨੀਅਨ ਇੱਥੇ ਪਹੁੰਚੀ ਹੈ ਜੀ, ਸੋ ਉਹਨਾਂ ਨੂੰ ਇੰਨੀ ਖੁਸ਼ੀ ਹੋਊਗੀ। ਜਿਸ ਤਰ੍ਹਾਂ ਮੈਂ ਕੱਲ ਵੀ ਸੁਣ ਰਿਹਾ ਸੀ, ਉਹ ਪਲ ਪਲ ਦੀ ਰਿਪੋਰਟ ਲੈਂਦੇ ਆ ਡੱਲੇਵਾਲ ਸਾਹਿਬ ਵੀ ਕੌਣ ਆਇਆ, ਕੌਣ ਨਹੀਂ ਆਇਆ। ਸੋ ਇਸੇ ਕਰਕੇ ਜਦੋਂ ਵੀ ਉਹਨਾਂ ਨੂੰ ਪਤਾ ਲੱਗੂਗਾ ਤੇ ਬਿਲਕੁਲ ਉਹ ਸਾਨੂੰ ਚੜ੍ਹਦੀ ਕਲਾ ਵਾਲੀ ਸੁਨੇਹਾ ਜ਼ਰੂਰ ਦੇਣਗੇ ਜੀ।
ਵਾਹ ਜੀ ਵਾਹ, ਧੰਨਵਾਦ ਜੀ। ਇਹ ਪੰਜਾਬ ਟੈਕਸੀ ਯੂਨੀਅਨ ਫਰੀਦਕੋਟ ਵੱਲੋਂ ਵੀਰ ਜੀ ਸਾਥ ਦੇਣ ਲਈ ਪਹੁੰਚੇ ਡੱਲੇਵਾਲ ਸਾਹਿਬ ਦਾ, ਕਿਉਂਕਿ ਬੜਾ ਹੌਸਲੇ ਵੱਧਦੇ ਆ ਇਸ ਤਰ੍ਹਾਂ ਡੱਲੇਵਾਲ ਸਾਹਿਬ ਹੋਰ ਵੀ ਕਿਸਾਨ ਭਰਾਵਾਂ ਦੇ। ਤੇ ਵੇਖੋ ਕਿੱਡੇ ਵੱਡੇ ਰੂਪ ਦੇ ਵਿੱਚ ਡਰਾਈਵਰ ਵੀਰ, ਯੂਨੀਅਨ ਵੀਰ, ਕੋਈ ਵੀ ਭਾਵੇਂ, ਹਰ ਇੱਕ ਸਾਥ ਦੇਣ ਲਈ ਪਹੁੰਚ ਰਿਹਾ ਜੀ। ਵੱਧ ਤੋਂ ਵੱਧ ਬਾਈ ਜੀ ਸਹਿਯੋਗ ਦਿਓ। ਹਰ ਇੱਕ ਵੀਰ ਦਾ ਮੋਰਚੇ ਦੇ ਵਿੱਚ ਪਹੁੰਚਣ ਬੜੀ ਤਕੜੀ ਗੱਲ ਹੈ ਜੀ। ਇਸ ਤਰ੍ਹਾਂ ਬੂੰਦ ਬੂੰਦ ਦੇ ਨਾਲ ਬਾਈ ਜੀ ਸਾਗਰ ਭਰਦਾ ਹੈ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।